ਕੀ ਨਾਮ ਆ?
ਵਿਸ਼ੇਸ਼।
ਕਿੰਨੇ ਪਤੰਗ ਲੈ ਲਏ ਆ?
ਤੀਹ।
ਬਸ?
ਹੂੰ।
ਤੇ ਡੋਰ?
ਡੋਰ ਧਾਗਾ।
ਅੱਛਾ, ਤੇ ਆ ਹੱਥ ਤਾਂ ਪਹਿਲਾਂ ਹੀ ਵੱਢੇ ਹੋਏ ਆ, ਇਹ ਕੀ ਚੱਕਰ ਆ?
ਹਾਂ, ਉਡਾਏ ਸੀ ਨਾ ਅੱਜ ਸਵੇਰੇ।
ਅੱਛਾ, ਤੇ ਡੀਜੇ ਡੂਜੇ ਲਾਇਆ ਸਾਊਂਡ ਕਿ ਨਹੀਂ?
ਨਹੀਂ, ਡੀਜੇ ਅਸੀਂ ਨਹੀਂ ਲਾਉਂਦੇ, ਸਾਡੇ ਨਾਲ ਵਾਲੇ ਲਾ ਰਹੇ, ਫਿਰ ਅਸੀਂ ਲਾਉਂਦੇ ਨਹੀਂ।
ਮਤਲਬ ਉਧਰੋਂ ਆਵਾਜ਼ ਆ ਜਾਂਦੀ ਆ?
ਹਾਂ।
ਲੋੜ ਹੀ ਨਹੀਂ ਪੈਂਦੀ ਆਪਦੇ ਲਾਉਣ ਦੀ?
ਨਹੀਂ।
ਚਾਰੇ ਪਾਸੇ ਡੀਜੇ ਲੱਗਾ ਹੋਊ ਤੁਹਾਡੇ?
ਹਾਂਜੀ।
ਅੱਛਾ, ਤੇ ਫਿਰ ਜੇ ਤੀਹ ਖਤਮ ਹੋ ਗਏ ਫੇਰ?
ਫਿਰ ਹੋਰ ਲੈ ਕੇ ਆਵਾਂਗੇ, ਉਹਨੇ ਪਿੱਛੋਂ ਆ ਜਾਂਦੇ ਨੇ, ਉਵੇਂ ਹੀ ਆ ਜਾਂਦੇ ਆ।
ਮਤਲਬ ਲੁੱਟਣੇ ਵੀ ਆ ਨਾਲ?
ਆਹ ਲੁੱਟ ਕੇ ਆਪਣੇ ਆਪ ਆ ਜਾਂਦੇ, ਲੁੱਟਣ ਦੀ ਲੋੜ ਹੀ ਨਹੀਂ ਪੈਂਦੀ।
ਅੱਛਾ, ਮਤਲਬ ਅਹ, ਨਹੀਂ, ਉਹ ਗੱਲ ਹੈ ਉਹੀ ਹੋ ਗਈ, ਲੁੱਟਣ ਵਾਲੀ ਹੋ ਗਈ।
ਹਾਂ।
ਮਤਲਬ ਜੀ ਕੋਲੇ ਆ ਗਿਆ, ਲੁੱਟੋਗੇ ਤਾਂ ਸਹੀ? ਕਿ ਛੱਡ ਦਿਓਗੇ?
ਹਾਂ। ਨਹੀਂ ਲੁੱਟेंगे।
ਅੱਛਾ, ਆਪਦਾ ਪਤੰਗ ਜਿਹੜੇ ਤੀਹ ਲਏ ਆ ਉਹ ਜ਼ਿਆਦਾ ਪਿਆਰੇ ਨੇ ਜਾਂ ਲੁੱਟਣ ਵਾਲੇ ਜਿਹੜੇ ਆਉਂਦੇ ਉਹ ਪਿਆਰੇ ਜ਼ਿਆਦਾ ਹੁੰਦੇ?
ਤੀਹ ਜ਼ਿਆਦਾ ਪਿਆਰੇ ਹੁੰਦੇ ਆ।
ਨਹੀਂ, ਮੈਨੂੰ ਲੱਗਦਾ ਲੁੱਟਣ ਵਾਲੇ ਹੁੰਦੇ ਆ।
ਨਹੀਂ ਨਹੀਂ, ਤੀਹ।
ਪੱਕੀ ਗੱਲ ਆ?
ਹਾਂ।
ਤੇ ਫਿਰ ਹੁਣ ਕੱਲ ਤੱਕ ਆ ਚੀਰੇ ਹੋਰ ਵੱਜ ਜਾਣੇ ਆ।
ਵਜਨ।
ਤੇ ਟੀਚਰ ਬੋਲਣਗੇ?
ਨਹੀਂ, ਸਾਨੂੰ ਨਹੀਂ ਬੋਲਦੇ ਐ।
ਹੈਂ, ਪੱਕੀ ਗੱਲ ਆ?
ਹੂੰ, ਹਾਂ।
ਤੇ ਕ- ਰਿਸ਼ਤੇਦਾਰ ਵੀ ਆਉਂਦੇ ਆ ਫਿਰ ਬ- ਬਸੰਤ ਮਨਾਉਣ?
ਹਾਂ, ਆਉਂਦੇ ਆ।
ਕਿੱਥੋਂ ਆਏ ਆ?
ਆਸਟ੍ਰੇਲੀਆ ਤੋਂ ਆਏ ਨੇ। ਇੱਕ ਇੱਕ ਮੋਗੇ ਤੋਂ ਆਉਂਦੇ ਨੇ।
ਅੱਛਾ, ਆਸਟ੍ਰੇਲੀਆ ਤੋਂ ਕੌਣ ਆਇਆ?
ਦੀਦੀ ਆਏ ਹੈ।
ਅੱਛਾ, ਬਸੰਤ ਲਈ ਕੱਲਾ?
ਹਾਂ।
ਕੱਲੀ ਬਸੰਤ ਦੇਖਣ?
ਹਾਂ।
ਅੱਛਾ, ਤੇ ਫਿਰ ਉਹਨਾਂ ਨੇ ਪਤੰਗ ਵੱਖਰੇ ਆ ਕਿ ਤੁਹਾਡੇ ਵੱਖਰੇ ਆ?
ਨਹੀਂ, ਉਹ ਫਿਰ ਅਸੀਂ ਉਹਨਾਂ ਨੂੰ ਲੈ ਕੇ ਦਿੰਨੇ ਆ ਨਾ। ਫਿਰ ਹਾਂ, ਫਿਰ ਉਹਨਾਂ ਉਹਨਾਂ ਵਾਸਤੇ ਫਿਰ ਜ਼ਿਆਦਾ ਲੈ ਕੇ ਆਈਦੇ ਆ।
ਨਹੀਂ, ਫਿਰ ਤੀਹ ਤਾਂ ਤੇਰੇ ਹੋ ਗਏ ਨਾ, ਉਹਨਾਂ ਦੇ ਕਿੰਨੇ ਆ? ਵੱਖਰੇ ਆ?
ਹਾਂ।
ਅੱਛਾ, ਫਿਰ ਪੂਰਾ ਇੰਜੋਏ ਹੋਏਗਾ ਕੱਲ?
ਹਾਂ।
ਕੀ ਨਾਮ ਆ?
ਵਿਸ਼ੇਸ਼।
ਕਿੰਨੇ ਪਤੰਗ ਲੈ ਲਏ ਆ?
ਤੀਹ।
ਬਸ?
ਹੂੰ।
ਤੇ ਡੋਰ?
ਡੋਰ ਧਾਗਾ।
ਅੱਛਾ, ਤੇ ਆ ਹੱਥ ਤਾਂ ਪਹਿਲਾਂ ਹੀ ਵੱਢੇ ਹੋਏ ਆ, ਇਹ ਕੀ ਚੱਕਰ ਆ?
ਹਾਂ, ਉਡਾਏ ਸੀ ਨਾ ਅੱਜ ਸਵੇਰੇ।
ਅੱਛਾ, ਤੇ ਡੀਜੇ ਡੂਜੇ ਲਾਇਆ ਸਾਊਂਡ ਕਿ ਨਹੀਂ?
ਨਹੀਂ, ਡੀਜੇ ਅਸੀਂ ਨਹੀਂ ਲਾਉਂਦੇ, ਸਾਡੇ ਨਾਲ ਵਾਲੇ ਲਾ ਰਹੇ, ਫਿਰ ਅਸੀਂ ਲਾਉਂਦੇ ਨਹੀਂ।
ਮਤਲਬ ਉਧਰੋਂ ਆਵਾਜ਼ ਆ ਜਾਂਦੀ ਆ?
ਹਾਂ।
ਲੋੜ ਹੀ ਨਹੀਂ ਪੈਂਦੀ ਆਪਦੇ ਲਾਉਣ ਦੀ?
ਨਹੀਂ।
ਚਾਰੇ ਪਾਸੇ ਡੀਜੇ ਲੱਗਾ ਹੋਊ ਤੁਹਾਡੇ?
ਹਾਂਜੀ।
ਅੱਛਾ, ਤੇ ਫਿਰ ਜੇ ਤੀਹ ਖਤਮ ਹੋ ਗਏ ਫੇਰ?
ਫਿਰ ਹੋਰ ਲੈ ਕੇ ਆਵਾਂਗੇ, ਉਹਨੇ ਪਿੱਛੋਂ ਆ ਜਾਂਦੇ ਨੇ, ਉਵੇਂ ਹੀ ਆ ਜਾਂਦੇ ਆ।
ਮਤਲਬ ਲੁੱਟਣੇ ਵੀ ਆ ਨਾਲ?
ਆਹ ਲੁੱਟ ਕੇ ਆਪਣੇ ਆਪ ਆ ਜਾਂਦੇ, ਲੁੱਟਣ ਦੀ ਲੋੜ ਹੀ ਨਹੀਂ ਪੈਂਦੀ।
ਅੱਛਾ, ਮਤਲਬ ਅਹ, ਨਹੀਂ, ਉਹ ਗੱਲ ਹੈ ਉਹੀ ਹੋ ਗਈ, ਲੁੱਟਣ ਵਾਲੀ ਹੋ ਗਈ।
ਹਾਂ।
ਮਤਲਬ ਜੀ ਕੋਲੇ ਆ ਗਿਆ, ਲੁੱਟੋਗੇ ਤਾਂ ਸਹੀ ਕਿ ਛੱਡ ਦਿਓਗੇ?
ਹਾਂ। ਨਹੀਂ ਲੁੱਟेंगे।
ਅੱਛਾ, ਆਪਦਾ ਪਤੰਗ ਜਿਹੜੇ ਤੀਹ ਲਏ ਆ ਉਹ ਜ਼ਿਆਦਾ ਪਿਆਰੇ ਨੇ ਜਾਂ ਲੁੱਟਣ ਵਾਲੇ ਜਿਹੜੇ ਆਉਂਦੇ ਉਹ ਪਿਆਰੇ ਜ਼ਿਆਦਾ ਹੁੰਦੇ?
ਤੀਹ ਜ਼ਿਆਦਾ ਪਿਆਰੇ ਹੁੰਦੇ ਆ।
ਨਹੀਂ, ਮੈਨੂੰ ਲੱਗਦਾ ਲੁੱਟਣ ਵਾਲੇ ਹੁੰਦੇ ਆ।
ਨਹੀਂ ਨਹੀਂ, ਤੀਹ।
ਪੱਕੀ ਗੱਲ ਆ?
ਹਾਂ।
ਤੇ ਫਿਰ ਹੁਣ ਕੱਲ ਤੱਕ ਆ ਚੀਰੇ ਹੋਰ ਵੱਜ ਜਾਣੇ ਆ।
ਵਜਨ।
ਤੇ ਟੀਚਰ ਬੋਲਣਗੇ?
ਨਹੀਂ, ਸਾਨੂੰ ਨਹੀਂ ਬੋਲਦੇ ਐ।
ਹੈਂ, ਪੱਕੀ ਗੱਲ ਆ?
ਹੂੰ, ਹਾਂ।
ਤੇ ਕ- ਰਿਸ਼ਤੇਦਾਰ ਵੀ ਆਉਂਦੇ ਆ ਫਿਰ ਬ- ਬਸੰਤ ਮਨਾਉਣ?
ਹਾਂ, ਆਉਂਦੇ ਆ।
ਕਿੱਥੋਂ ਆਏ ਆ?
ਆਸਟ੍ਰੇਲੀਆ ਤੋਂ ਆਏ ਨੇ। ਇੱਕ ਇੱਕ ਮੋਗੇ ਤੋਂ ਆਉਂਦੇ ਨੇ।
ਅੱਛਾ, ਆਸਟ੍ਰੇਲੀਆ ਤੋਂ ਕੌਣ ਆਇਆ?
ਦੀਦੀ ਆਏ ਹੈ।
ਅੱਛਾ, ਬਸੰਤ ਲਈ ਕੱਲਾ?
ਹਾਂ।
ਕੱਲੀ ਬਸੰਤ ਦੇਖਣ?
ਹਾਂ।
ਅੱਛਾ, ਤੇ ਫਿਰ ਉਹਨਾਂ ਨੇ ਪਤੰਗ ਵੱਖਰੇ ਆ ਕਿ ਤੁਹਾਡੇ ਵੱਖਰੇ ਆ?
ਨਹੀਂ, ਉਹ ਫਿਰ ਅਸੀਂ ਉਹਨਾਂ ਨੂੰ ਲੈ ਕੇ ਦਿੰਨੇ ਆ ਨਾ। ਫਿਰ ਹਾਂ, ਫਿਰ ਉਹਨਾਂ ਉਹਨਾਂ ਵਾਸਤੇ ਫਿਰ ਜ਼ਿਆਦਾ ਲੈ ਕੇ ਆਈਦੇ ਆ।
ਨਹੀਂ, ਫਿਰ ਤੀਹ ਤਾਂ ਤੇਰੇ ਹੋ ਗਏ ਨਾ, ਉਹਨਾਂ ਦੇ ਕਿੰਨੇ ਆ? ਵੱਖਰੇ ਆ?
ਹਾਂ।
ਅੱਛਾ, ਫਿਰ ਪੂਰਾ ਇੰਜੋਏ ਹੋਏਗਾ ਕੱਲ?
ਹਾਂ।